ਹਾਂ ਤਾਂ ਜਦੋਂ ਜਰਰੀ ਹੋ ਗਿਆ ਉਹਦੇ ਵਕਤ ਉਹਦੇ ਵਕਤ ਹਾਂ ਉਹਦੇ ਵਕਤ ਜਦੋਂ ਇਹ ਲੋਕੀ ਜਿਹੜੇ ਨੌਲਤਾਂ ਗਏ ਸੀ ਜਿਹੜੇ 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 ਨਹੀਂ ਜੀ ਇਹ ਸੰਸਕਾਰ ਕੀਤਾ ਉੱਥੇ ਕੁਝ ਅਧਿਕਾਰੀ ਆਏ ਹੀ ਜਿਹੜੇ ਸਰਕਾਰ ਦੇ ਤਹਿਸੀਲਦਾਰ ਮੈਡਮ ਆਈ ਹੋਰ ਐਸ.ਐਮ. ਮੈਡਮ ਆਏ ਹੋਏ ਹੀ ਬਾਕੀ ਜਿਵੇਂ ਕੋਈ ਲੀਡਰ ਸਹਿਬਾਨ ਉੱਥੇ ਕੋਈ ਨਹੀਂ ਪਹੁੰਚਿਆ ਉਸ ਤੋਂ ਬਾਅਦ ਸਰਦਾਰ ਗੁਰਦੀਪ ਸਿੰਘ ਹੰਦਾਵਾ ਐਮਐਲਏ ਡੇਰਾ ਬੱਬਾ ਨਨਕਾ ਹਲਕਾ ਉਹ ਆਏ ਹੀ ਤੇ ਅਸੀਂ ਉਹਨਾਂ ਨੂੰ ਵੀ ਫਰਿਆਦ ਕੀਤੀ ਸੀ ਅਸੀਂ ਹਰ ਚੈਨਲ ਨੂੰ ਹਰ ਜਿੰਨੇ ਵੀ ਟੀਵੀ ਚੈਨਲਾਂ ਸਾਰਿਆਂ ਨੂੰ ਫਰਿਆਦ ਕਰ ਰਹੇ ਸਰਕਾਰ ਨੂੰ ਫਰਿਆਦ ਕਰ ਰਹੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਅਸੀਂ ਫਰਿਆਦ ਕੀਤੀ ਸੀ ਕਿਉਂਕਿ ਇਹਨਾਂ ਦੀ ਪਰਿਵਾਰ ਦੀ مالی ਸਹਾਇਤਾ ਜਿਹੜੀ ਆ ਉਹ ਬਹੁਤ ਖਸਤਾ ਵਾ ਕਿਉਂਕਿ ਅਸੀਂ ਮੈਂ ਪਤਾ ਮੈਨੂੰ ਕਿ ਇਹ ਸਾਡੇ ਜਿਹੜੇ ਮਲਕੀਸ਼ ਸਿੰਘ ਜਿਹੜੇ ਨੇ ਸ਼ਹਾਦਤ ਦਾ ਜਾਮ ਕੀਤਾ ਵਾ ਜੰਮੂ ਕਸ਼ਮੀਰ ਉਧਮਪੁਰ 'ਚ ਉਹਨਾਂ ਦੀ ਮਾਤਾ ਜੀ ਨੇ ਇਥੇ ਗਿਆਨ ਸਾਗਰ ਸਕੂਲ ਆ ਕਲਾਨੌਰ ਵਿੱਚ ਉੱਥੇ 500 ਰੁਪਏ ਵਿੱਚ ਇੱਕ ਮਹੀਨੇ ਦਾ 500 ਰੁਪਏ ਲੈ ਕੇ ਤੇ ਆਪਣਾ ਗੁਜ਼ਰਬਸਰ ਕੀਤਾ ਉਹਨਾਂ ਟੋਫੀਆਂ ਵਿੱਚ ਵਿੱਚ ਗੁਜ਼ਰਬਸਰ ਕੀਤਾ ਵਾ ਤੇ ਮੈਂ ਸਰਕਾਰ ਤੋਂ ਮੰਗ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਤੋਂ ਕਿ ਜਿਹੜੀ ਉਹਨਾਂ ਦੀ ਫੈਮਿਲੀ ਆ ਸਰਦਾਰ ਮਲਕੀਤ ਸਿੰਘ ਦੀ ਫੈਮਿਲੀ ਆ ਛੋਟੀ ਬੱਚੀ ਆ 5 ਸਾਲ ਦੀ ਇਹ ਉਹਨਾਂ ਵਾਸਤੇ ਕੋਈ ਨਾ ਕੋਈ ਸਰਕਾਰੀ ਨੌਕਰੀ ਦਾ ਐਲਾਨ ਕਰਨ ਅਸੀਂ ਸੁਭਾ ਵੀ ਅਹੀਂ ਟੀਵੀ ਚੈਨਲਾਂ ਨੂੰ ਕਿਹਾ ਸੀ ਪਰ ਅਜੇ ਤੱਕ ਸਰਕਾਰ ਨੇ ਸਾਡੇ ਜਿਹੜਾ ਬੱਚਾ ਸ਼ਹੀਦ ਹੁੰਦਾ ਜਾਂ ਪੀ ਗਿਆ ਸਰਦਾਰ ਮਲਕੀਸ਼ ਸਿੰਘ ਅਜੇ ਤੱਕ ਸਾਨੂੰ ਕੋਈ ਫੋਨ ਨਹੀਂ ਡੀਸੀ ਦਫਤਰ ਤੋਂ ਆਇਆ ਨਾ ਅਜੇ ਤੱਕ ਕੋਈ ਕਿਤੋਂ ਸਾਨੂੰ ਫੋਨ ਨਹੀਂ ਆਇਆ ਤੇ ਅਸੀਂ ਹੱਥ ਜੋੜ ਕੇ ਫੇਰ ਦੁਬਾਰਾ ਮੰਗ ਕਰਦੇ ਆਂ ਸਰਦਾਰ ਭਗਵੰਤ ਸਿੰਘ ਮਾਨ ਤੋਂ ਕਿ ਸਰਦਾਰ ਭਗਵੰਤ ਸਿੰਘ ਮਾਨ ਜੋ ਕਿ ਉਹ ਗਰੀਬਾਂ ਦੇ ਵੀ ਮਸੀਹਾ ਤੇ ਉਸ ਜਿਹੜਾ ਨੇ ਸ਼ਹਾਦਤ ਦਾ ਜਾਨ ਪੀਤਾ ਖਾਸ ਕਰਕੇ ਸ਼ਹੀਦਾਂ ਦੇ ਵੀ ਉਹ ਮਸੀਹਾ ਸ਼ਹੀਦਾਂ ਨੂੰ ਵੀ ਉਹ ਚੰਗੀ ਤਰ੍ਹਾਂ ਸਤਿਕਾਰ ਕਰਦੇ ਸ਼ਹੀਦਾਂ ਦਾ ਜੋ ਇਸ ਦੇ ਦੇਸ਼ ਕੌਮ ਵਾਸਤੇ ਆਪਣਾ ਬਲੀਦਾਨ ਦੇ ਦਿੰਦਾ ਸ਼ਹੀਦ ਉਹਨਾਂ ਦਾ ਉਹ ਸਤਿਕਾਰ ਕਰਦੇ ਆ ਪਰ ਅਜੇ ਤੱਕ ਸਾਨੂੰ ਇਹੀ ਹੋ ਰਿਹਾ ਫੀਲ ਕਿ ਅਜੇ ਤੱਕ ਸਰਕਾਰ ਵੱਲੋਂ ਕੋਈ ਵੀ ਐਸਾ ਐਲਾਨ ਨਹੀਂ ਕੀਤਾ ਗਿਆ ਕਿ ਜੋ ਸਾਡਾ ਬੱਚਾ ਸ਼ਹਾਦਤ ਦਾ ਜਾਨ ਪੀ ਗਿਆ ਕਿ ਉਹਨਾਂ ਦੀ ਕੁਰਬਾਨੀ ਦਾ ਜੋ ਸਰਕਾਰ ਨੇ ਇੱਕ ਕੁਰਬਾਨੀ ਦਾ ਮੁੱਲ ਪਾਉਣਾ ਅਜੇ ਤੱਕ ਨਹੀਂ ਪਿਆ ਕਹਿੰਦਾ ਮਤਲਬ ਕੀ ਸਰਕਾਰ ਅਜੇ ਤੱਕ ਵੀ ਕੋਈ ਐਲਾਨ ਨਹੀਂ ਕੀਤਾ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੀ ਫੈਮਿਲੀ ਵਾਸਤੇ ਕਿਉਂਕਿ ਪਰਿਵਾਰ ਪਹਿਲਾਂ ਵੀ ਮੈਂ ਦੱਸ ਚੁੱਕਾ ਕਿ ਹਾਲਤ ਉਹਨਾਂ ਦੀ ਠੀਕ ਨਹੀਂ ਆ ਤੇ ਪਰਿਵਾਰ ਦੀ ਉਹਨਾਂ ਦੀ ਜਿਹੜੀ ਫੈਮਿਲੀ ਹੈ ਉਹਨਾਂ ਵਾਸਤੇ ਕੋਈ ਨਾ ਕੋਈ ਸਰਕਾਰ ਐਲਾਨ ਕਰੇ ਸਰਕਾਰੀ ਨੌਕਰੀ ਦਾ ਖਾਸ ਕਰਕੇ ਤੁਸੀਂ ਦੱਸ ਰਹੇ ਹੋ ਹਲਕਰ ਜਿਹੜਾ ਆਮ ਆਦਮੀ ਪਾਰਟੀ ਦਾ ਹੈ ਉਹਨਾਂ ਕੋਲ ਕੋਈ ਦਰ ਹੈ जी हां जी ਹਲਕਾ ਇੰਚਾਰਜ ਆਮ ਆਦਮੀ ਪਾਰਟੀ ਦੇ ਸਰਦਾਰ ਗੁਰਦੀਪ ਸਿੰਘ ਰਧਾਵਾ ਐਮ ਐਲ ਏ ਡੇਰਾ ਬਾਬਾ ਹਨ ਨਾਨਕ ਹਲਕਾ ਆਏ ਹੀ ਮੈਂ ਉਹਨਾਂ ਨੂੰ ਵੀ ਇਹ ਫਰਿਆਦ ਕੀਤੀ ਸੀ ਤੇ ਉਹਨਾਂ ਨੇ ਸਾਨੂੰ ਅਸ਼ਵਾਸ਼ਣ ਦਿੱਤਾ ਸੀ ਪਰ ਅਸ਼ਵਾਸ਼ਣ ਦਿੱਤਾ ਸੀ ਉਹਨਾਂ ਨੇ ਇੱਕ ਜ਼ੁਬਾਨੀ ਅਸ਼ਵਾਸ਼ਣ ਦਿੱਤਾ ਹੀ ਪਰ ਅਜੇ ਤੱਕ ਸਾਡੇ ਕੋਲ ਕੋਈ ਵੀ ਲਿਖਤੀ ਮੈਸੇਜ ਜਾਂ ਸਾਨੂੰ ਕੋਈ ਵੀ ਸਰਕਾਰੀ ਅਦਾਰੇ ਜੋ ਕੋਈ ਕਾਲ ਨਹੀਂ ਆਇਆ ਕਿ ਅਸੀਂ ਉਹਨਾਂ ਵਾਸਤੇ ਸਰਦਾਰ ਮਲਕੀਸ਼ ਸਿੰਘ ਜਿਨ੍ਹਾਂ ਨੇ ਸ਼ਹਾਦਤ ਦਾ ਜਾਮ ਪੀਤਾ ਵਾ ਉਹਨਾਂ ਦੀ ਫੈਮਿਲੀ ਵਾਸਤੇ ਜਾਂ ਉਹਨਾਂ ਦੇ ਪਰਿਵਾਰ ਵਾਸਤੇ ਕੋਈ ਵੀ ਅਜੇ ਤੱਕ ਕੋਈ ਵੀ ਐਲਾਨ ਸਰਕਾਰ ਨੇ ਨਹੀਂ ਕੀਤਾ। ਇਹਨਾਂ ਦਾ ਇੱਕ ਸੰਦੇਸ਼ ਸਜੋਗ ਸਰਕਾਰ ਨੂੰ। ਅਸੀਂ ਸਰਕਾਰ ਤੋਂ ਸੰਯੋਗ ਸਰਕਾਰ ਤੋਂ ਅਸੀਂ ਕੀ ਚਾਉਣਾ ਅਸੀਂ ਤਾਂ ਪਹਿਲਾਂ ਸਾਨੂੰ ਪਤਾ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਆ ਉਹ ਖਾਸ ਕਰਕੇ ਜੋ ਸ਼ਹੀਦ ਹੁੰਦੇ ਆ ਉਹਨਾਂ ਦੀ ਸ਼ਹਾਦਤ ਜਿਹੜੀ ਆ ਕਦੀ ਜਾਇਆ ਨਹੀਂ ਜਾਣ ਦਿੰਦੇ। ਇਹਨਾਂ ਨੂੰ ਪਤਾ ਵਾ। ਕਿਉਂਕਿ ਮੈਂ ਵੀ ਫੌਜ 'ਚ ਨੌਕਰੀ ਕਰਕੇ ਆਇਆ 22 ਸਾਲ ਅਸੀਂ ਨੌਕਰੀ ਕਰਕੇ ਆਏ ਆ। ਪਰ ਜਿਹੜੇ ਸ਼ਹੀਦ ਹੁੰਦੇ ਆ ਸ਼ਹੀਦਾਂ ਦਾ ਮਾਨ ਸਤਕਾਰ ਜਿਹੜਾ ਵਾ ਉਹ ਕੋਈ ਕੋਈ ਵਧਾਉਂਦਾ ਵਾ ਤੇ ਇਸ ਕਰਕੇ ਮੈਂ ਸਰਕਾਰ ਤੋਂ ਫਿਰ ਮੰਗ ਕਰਦਾ ਵਾਂ ਕਿ ਸਰਕਾਰ ਜਲਦੀ ਤੋਂ ਜਲਦੀ ਜਿਹੜਾ ਕਿ ਮਲਕੀਸ਼ ਸਿੰਘ ਦੀ ਸ਼ਹਾਦਤ ਦਾ ਮੁੱਲ ਪਾਵੇ ਮਾਨ ਅਤੇ ਦੇਸ਼ ਨੂੰ ਮਾਨ बॉडी को आधार पानी के कागज संस्कार करते हैं सरकार वालों कोई विभाग के نمائندہ ہے جنہوں نے یہ گل کروا منا کوئی نہیں پہنچیا جی تک کوئی نہیں پہنچ اس کار ਹੇ ਮੇਰੇ ਮਲਕੀ ਦੀ ਸ਼ਾਨ ਤੇ ਜਾਇ ਨਹੀਂ ਜਾਣੀ ਜਾਈ ਤੇ ਅਨੇ ਬੜੀ ਗਰੀਬੀ ਕੱਟੀ ਜੁਰੂ ਤੋਂ ਹੀ ਛੋਟਾ ਜਹਾਜੀ ਜਰੋਦੇ ਪਾਪਾ ਤੇ ਦਿੱਤੋ ਕੀ ਮੈਂ ਸਾਚ ਨੇ ਸਕੂਲਾਂ ਚ ਕੰਮ ਕਰ ਤਾਂਗੀ ਤੇ ਮੈਂ ਨੌਕਰੀਆਂ ਦੇ ਲਾਇਆ मेरे लड़के इतती ज्यादा जाया नहीं जानी चाहिए थी क्यों मांग रही की <laughs> <भी> कर दे <laughs> मैं प्राइवेट जॉब का दे दी जल्दी थोड़ी देर इन होया जो मैं जॉइन कीता स्कूल <laughs> मेरी पांच साल की बेटी स्टडी करती फर्स्ट क्लास ਮੇਰੇ ਪਰਿਵਾਰ ਦੀ ਬੱਤ ਨਹੀਂ ਕੋਈ ਨਹੀਂ ਮੇਰੇ ਪਰਿਵਾਰ ਦੀ ਬੱਤ ਨਹੀਂ ਆਪਣਾ ਹਰ ਜੀ ਦਾ ਬ੍ਰਹਮਤ ਸਾਰੇ ਵੀਰ પીછે હું સારા પીછે પીછે આજો બાદ રાખો ਚਲੀ ਕੋਲੀ ਭਾਗ ਚਲੀ ਚੌਦਰੀ ਕੋ ਬਾ ਚਲੀ ਨਾ भ <laughs> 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 <laughs>

ਇਹ ਪਰਿਵਾਰ ਨਾਲ ਮੁਲਾਕਾਤ ਕੀਤੀ ਹੈ ਕਿ ਮੰਗ ਪਰਿਵਾਰ ਦੀ ਜਾਂ ਕਿਸੇ ਕੋਈ ਉਹਨਾਂ ਵਾਸਤੇ ਐਲਾਨ ਕਰਨ ਵਾਸਤੇ ਹਾਂਜੀ ਅੱਜ ਅਸੀਂ ਇੱਥੇ ਪਹੁੰਚੇ ਹਾਂ ਸਰ ਹੌਲਦਾਰ ਮਲਕੀਤ ਸਿੰਘ ਜੀ ਜੋ ਜੇਐਨ ਦੇ ਵਿੱਚ ਉਧਮਪੁਰ ਦੇ ਵਿੱਚ ਸੀਦ ਹੋਏ ਆ ਤੇ ਬਹੁਤ ਹੀ ਹੌਨਰ ਵਾਲ ਬੱਚੇ ਸੀਗੇ ਸਰਦਾਰ ਸਤਨਾਮ ਸਿੰਘ ਦੇ ਕਲਾਨੌਰ ਵਿਖੇ ਤੇ ਅੱਜ ਇਸੇ ਜਿੱਦਣ ਪਰਸੋਂ ਸੁਣਿਆ ਹੈ ਕਿ ਪਰਸੋਂ ਸਾਨੂੰ ਪਤਾ ਲੱਗਾ ਹੈ ਕਿ ਸਾਡਾ ਜਵਾਨ ਇੱਕ ਸੀਦ ਹੋਇਆ ਵਾ ਤੇ ਕੱਲ ਵੀ ਸਾਡੀ ਜਿਹੜੀ ਸਾਫਕਾ ਫੈਲੈਂਸ ਸੰਘਾਸਕੀ ਦੀ ਟੀਮ ਇੱਥੇ ਆਈ ਹੈ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਤੇ ਅੱਜ ਜਿਹੜਾ ਅਸੀਂ ਸੰਸਕਾਰ ਤੇ ਵੀ ਪਹੁੰਚੇ ਆ ਤੇ ਆਪਣਾ ਜੋ ਵੀ ਸਾਡੀ ਸਭਾ ਕਮੇਟੀ ਦੀ ਟੀਮ ਆਪਾਂ ਆਏ ਆ ਤੇ ਹੁਣ ਫੇਰ ਅਸੀਂ ਆਏ ਆ ਸਰਕਾਰ ਦੇ ਆਪਣਾ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਔਰ ਪਰਿਵਾਰ ਦਾ ਦੇਖਿਆ ਸੀ ਕਿ ਇਹਨਾਂ ਦਾ مالی ਹਾਲਤ ਜਿਹੜੀ ਬਹੁਤ ਖਸਤਾ ਵਾ ਜਿਹੜਾ ਸਰਦਾਰ ਬਲਕੀਤ ਸਿੰਘ ਆ ਇਹ ਇਹਨਾਂ ਦੇ ਫਾਦਰ ਸਾਹਿਬ ਵੀ ਉਤੋਂ ਛੋਟੀ ਉਮਰ ਦੇ ਵਿੱਚ ਹੀ ਗਏ ਜਦੋਂ ਅੱਜ ਤੋਂ 22 ਸਾਲ ਪਹਿਲੇ ਜਿਵੇਂ ਕਿ ਇਹਨਾਂ ਦੀ ਅੱਜ ਬੱਚੀ ਜਿਹੜੀ 6 ਸਾਲ ਦੀ ਬੱਚੀ ਆ ਇਵੇਂ ਇਹ ਵੀ ਬੱਚੇ ਉਸ ਟਾਈਮ ਇਦਾਂ ਹੀ ਛੋਟੇ ਸੀਗੇ ਜਦੋਂ ਇਹਨਾਂ ਦੇ ਫਾਦਰ ਸਾਹਿਬ ਦਾ ਜਿਹੜਾ ਧਿਆਨ ਹੋ ਗਿਆ ਪਰ ਉਹਨਾਂ ਦੀ ਮਾਤਾ ਜੀ ਨੇ ਜਿਹੜਾ ਵਾ ਇਹ ਬੱਚਿਆਂ ਨੂੰ ਕਿਵੇਂ ਵਿਧਿਆੜੀ ਟੱਪਾ ਕਰਕੇ ਸਕੂਲਾਂ ਦੇ ਵਿੱਚ ਮਤਲਬ ਜਿਹੜੀ ਆ ਪੀਆ ਦੀ ਡਿਊਟੀ ਕਰਕੇ ਬੱਚਿਆਂ ਨੂੰ ਪਾਲਿਆ ਤੇ ਉਹਨਾਂ ਦਾ ਸੁਪਨਾ ਸੀਗਾ ਕਿ ਮੇਰੇ ਬੱਚੇ ਜਿਹੜੇ ਦੇਸ਼ ਵਾਸਤੇ ਜਿਹੜਾ ਵਾ ਜਾਣ ਫੌਜ ਦੇ ਵਿੱਚ ਜਾਣ ਉਹ ਦੇਸ਼ ਦੀ ਸੇਵਾ ਕਰਨ ਅੱਜ ਉਹਨਾਂ ਦਾ ਬੱਚਾ ਜਿਹੜਾ ਕਸੀਦ ਹੋ ਚੁੱਕਿਆ ਵਾ ਬਹੁਤ ਹੀ ਦੁਖਦਾਈ ਘਟਨਾ ਤੇ ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਆਂ ਅਸੀਂ ਵੈਸੇ ਤੇ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਉਹਨਾਂ ਦੀ ਇਹ ਗੱਲੋਂ ਅਸੀਂ ਸਲਾਹਾਂ ਵੀ ਕਰਦੇ ਆਂ ਕਿ ਉਹਨਾਂ ਨੇ ਜੋ ਵੀ ਸਾਡੇ ਸੀਦ ਹੁੰਦੇ ਆ ਉਹਨਾਂ ਦੇ ਪਰਿਵਾਰ ਨੂੰ ਇੱਕ ਪਰਿਵਾਰ ਨੂੰ ਲੋਕਰੀ ਤੇ ਜਿਹੜਾ 1 ਕਰੋੜ ਦਾ ਅਨਾਉਂਸ ਕਰਦੇ ਆ ਈਵਨ ਇੱਥੋਂ ਤੱਕ ਜੋ ਭਾਰਤ ਸਰਕਾਰ ਨੇ ਅਗਨੀਵੀਰ ਯੋਜਨਾ ਲੈਂਦੀ ਹੈ ਜਿੰਨਾਂ ਵਾਸਤੇ ਨਾ ਦੇ ਕੋਈ ਪੈਨਸ਼ਨ ਆ ਤੇ ਜੇ ਕੋਈ ਸੀਧ ਹੋ ਜਾਂਦਾ ਤੇ ਸੈਂਟਰ ਸਰਕਾਰ ਵੱਲੋਂ ਉਹਨਾਂ ਨੂੰ ਕੋਈ ਵੀ مالی ਸਹਾਇਤਾ ਨਹੀਂ ਦਿੱਤੀ ਜਾਂਦੀ ਈਵਨ ਕੇਵਲ ਤੇ ਕੇਵਲ ਉਹਨਾਂ ਨੂੰ ਜਿਹੜਾ ਉਹ ਸੋਦਨ ਦਾ ਪੈਸਾ 48000 ਰੁਪਏ ਉਹ ਹੀ ਮਿਲਦਾ ਹੈ ਬਾਕੀ ਸੈਂਟਰ ਸਰਕਾਰ ਵੱਲੋਂ ਕੋਈ ਵੀ ਉਹਦਾ ਫਾਇਦਾ ਉਹਨੂੰ ਦਿੱਤਾ ਨਹੀਂ ਜਾਂਦਾ ਤੇ ਪੰਜਾਬ ਸਰਕਾਰ ਜਿਹੜੀ ਆ ਈਵਨ ਅਗਨੀਪਥ ਜਿਹੜੇ ਵੀ ਅਗਨੀਵੀਰ ਵੀ ਜਿਹੜੇ ਸੀਧ ਹੁੰਦੇ ਨੇ ਉਹਨਾਂ ਨੂੰ ਵੀ ਜਿਹੜਾ ਵਾ ਨੌਕਰੀ ਦਿੰਦੀ ਔਰ 1 ਕਰੋੜ ਰੁਪਏ ਦੀ ਮਦਦ ਸਹਾਇਤਾ ਦਿੰਦੀ ਹੈ ਅਸੀਂ ਸਰਕਾਰ ਦੀ ਇਹ ਗੱਲੋਂ ਸਲਾਹਾ ਕਰਦੇ ਆਂ ਪਰ ਆ ਜਿਹੜਾ ਇਸ ਪਰਿਵਾਰ ਨਾਲ ਸੀਦ ਮਲਕੀਤ ਸਿੰਘ ਦਾ ਪਰਿਵਾਰ ਆ ਜਿਹੜਾ ਸੰਸਕਾਰ ਹੋਇਆ ਵਾ ਇਸ ਗੱਲ ਦਾ ਬੜਾ ਮਨਾਂ ਦੇ ਵਿੱਚ ਰੋਸ ਹੈ ਪਰਿਵਾਰ ਦੇ ਵਿੱਚ ਵੀ ਰੋਸ ਹੈ ਕਿ ਕੋਈ ਵੀ ਸਰਕਾਰ ਦਾ ਮੰਤਰੀ ਸੰਤਰੀ ਜਿਹੜਾ ਵਾ ਇਸ ਸੰਸਕਾਰ ਤੇ ਨਹੀਂ ਪਹੁੰਚਿਆ ਹਾਲਾਂਕਿ ਬਾਅਦ ਦੇ ਵਿੱਚ ਆਏ ਹਲਕਾ ਐਮ ਐਲ ਏ ਲੇਕਿਨ ਅਜੇ ਤੱਕ ਸਰਕਾਰੀ ਤੌਰ ਦੇ ਉੱਤੇ ਕੋਈ ਵੀ ਇਹੋ ਜੀ ਅਨਾਉਂਸਮੈਂਟ ਨਹੀਂ ਹੋਈ ਕਿ ਜੋ ਪਰਿਵਾਰ ਨੂੰ ਜੋ ਸੀਦ ਪਰਿਵਾਰ ਨੂੰ ਇੱਕ ਆਪਣਾ ਜਿਹੜਾ ਜੋ ਵੀ ਉਹਨਾਂ ਦੀ ਸਰਕਾਰ ਜਿਹੜੀ ਜੋ ਵੀ ਦੇ ਰਹੀ ਐ ਐਕਸਕਰੀਸੀਆ ਗ੍ਰਾਂਟ ਉਹ ਜਲਦੀ ਅਨਾਉਂਸ ਕਰੇ ਤੇ ਪਰਿਵਾਰ ਦੀ ਬਹੁਤ ਜਿਹੜੀ ਮਾਲੀ ਹਾਲਤਾਂ ਬਹੁਤ ਕਮਜ਼ੋਰ ਹੈ ਤੇ ਉਹਨਾਂ ਦੇ ਪਰਿਵਾਰ ਨੂੰ ਉਹ ਬੀਬੀ ਜਿਹੜੀ ਮਲਕੀਤ ਸਿੰਘ ਦੀ ਮਿਸੇਜ ਹੈ ਉਹਨਾਂ ਨੂੰ ਨੌਕਰੀ ਦਾ ਐਲਾਨ ਕਰੇ ਜਲਦੀ ਅਸੀਂ ਸਾਬਕਾ ਸੈਨਿਕ ਸੰਘਾਸ ਕਮੇਟੀ ਵੱਲੋਂ ਇਹ ਸਰਕਾਰ ਨੂੰ ਕੋਰਜੋਰ ਅਪੀਲ ਕਰਦੇ ਆ ਕਿ ਜਲਦੀ ਤੋਂ ਜਲਦੀ ਸਰਕਾਰੀ ਤੌਰ ਤੇ ਗੋਥਣਾ ਜਿਹੜੀ ਕੀਤੀ ਜਾਵੇ ਰਿਟਰਨ ਦੇ ਵਿੱਚ ਸਰਕਾਰ ਨੂੰ ਜਿਹੜਾ ਪਰਿਵਾਰ ਨੂੰ ਆਸ਼ਵਾਸਨ ਦਵਾ ਕੇ ਰਿਟਰਨ ਦੇ ਵਿੱਚ ਅਨਾਉਂਸ ਕੀਤਾ ਜਾਵੇ ਕਿ ਜੋ ਵੀ ਭਗਵੰਤ ਮਾਨ ਸਰਕਾਰ ਸੀਧਾ ਦੇ ਨਾਲ ਕਰਦੀ ਆ ਜੋ ਵੀ ਉਹਨਾਂ ਨੂੰ ਐਕਸ ਗ੍ਰੇਸ਼ੀਆ ਗ੍ਰਾਂਟ ਜਾਂ ਸਰਕਾਰ ਨੂੰ ਨੌਕਰੀ ਪਰਿਵਾਰ ਦੇ ਇੱਕ ਮੈਂਬਰ ਨੂੰ ਨੌਕਰੀ ਦੇਣੀ ਆ ਉਹ ਅਨਾਉਂਸ ਕੀਤੀ ਜਾਵੇ ਜਲਦੀ ਦੇ ਇਹ ਸਾਡੀ ਮੰਗ ਆ ਪੂਰੀ ਤਰ੍ਹਾਂ ਕੀਤੀ ਜਾਵੇ ਕਿ ਇਸ ਫੰਦੇ ਜਿਹੜਾ ਸਰਕਾਰ ਵੱਲੋਂ ਹਾਂਜੀ ਬਿਹਾਲ ਤੇ ਸਾਨੂੰ ਪੂਰੀ ਉਮੀਦ ਹੈ ਕਿ ਸਰਕਾਰ ਜਿਹੜੀ ਭਗਵੰਤਬਾਣੀ ਸਰਕਾਰ ਹੈ ਇਹ ਉਹਨਾਂ ਨੇ ਹੀ ਸ਼ੁਰੂ ਕੀਤਾ ਵਾ ਕਿ ਜਿਹੜਾ ਸ਼ਹੀਦ ਦੇ ਪਰਿਵਾਰ ਨੂੰ 1 ਕਰੋੜ ਰੁਪਏ ਦੇਣ ਦਾ ਤੇ ਸਰਕਾਰੀ ਨੌਕਰੀ ਦਾ ਤੇ ਸਾਨੂੰ ਪੂਰੀ ਉਮੀਦ ਹੈ ਸਰਕਾਰ ਤੋਂ ਤੇ ਇਹ ਜਲਦੀ ਜਿਹੜੀ ਸਰਕਾਰ ਅਨਾਉਂਸ ਕਰੇਗੀ ਤੇ ਜਿਹੜੇ ਇਲਾਕੇ ਦੇ ਹਲਕਾ ਵਧਾਇਕ ਲਾਵਾ ਸਾਹਿਬ ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਆਂ ਕਿ ਤੁਹਾਡਾ ਫਰਜ਼ ਬੰਦਾ ਤੁਹਾਡੇ ਇਲਾਕੇ ਦਾ ਸੀਦ ਹੈ ਤੁਸੀਂ ਵੀ ਇਹਦੀ ਪੂਰ ਜ਼ੋਰ ਜਿਹੜੀ ਅੱਗੇ ਸਰਕਾਰ ਅੱਗੇ ਰਿਕਮੈਂਡੇਸ਼ਨ ਇਹ ਜੋ ਤੇ ਬਾਕੀ ਅਸੀਂ ਭਗਵੰਤ ਮਾਨ ਜੀ ਨੂੰ ਵੀ ਬੇਨਤੀ ਕਰਦੇ ਆ ਉਹਦੇ ਬਾਅਦ ਜਿਹੜਾ ਅਸੀਂ ਸਾਬਕਾ ਸੈਨਿਕ ਸੰਘਰਸ਼ ਕਮੇਟੀ ਵੱਲੋਂ ਅਗਰ ਸਰਕਾਰ ਜਲਦੀ ਨਹੀਂ ਅਨਾਉਂਸ ਕਰਦੀ ਤੇ ਅਸੀਂ ਪੰਜਾਬ ਲੈਵਲ ਦਾ ਜਿਹੜਾ ਵਾ ਡੈਲੀਗੇਟ ਜਿਹੜਾ ਸਰਕਾਰ ਭਗਵੰਤ ਮਾਨ ਨੂੰ ਆਪਾਂ ਮਿਲਣ ਜਾਵਾਂਗੇ